ਬਟਾਲਾ ਦੇ ਕਾਦੀ ਹੱਟੀ ਇਲਾਕੇ ਵਿੱਚ ਬੀਤੇ ਦਿਨੀ ਹੋਈ ਬਰਸਾਤ ਦੇ ਚੱਲਦੇ ਇੱਕ ਪੁਰਾਣੇ ਦੋ ਮੰਜ਼ਿਲੇ ਮਕਾਨ ਦੀ ਛੱਤ ਡਿੱਗਣ ਨਾਲ ਪੂਰਾ ਮਕਾਨ ਢਹਿ ਢੇਰੀ ਹੋ ਗਿਆ। ਉੱਥੇ ਹੀ ਮਕਾਨ ਦੇ ਮਾਲਕਾਂ ਨੇ ਦੱਸਿਆ ਕਿ ਉਹਨਾਂ ਦਾ ਮਕਾਨ ਬਹੁਤ ਪੁਰਾਣਾ ਤੇ ਕੱਚਾ ਸੀ ਅਤੇ ਜੋ ਬੀਤੀ ਦਿਨੀ ਬਰਸਾਤ ਹੋਈ ਹੈ, ਉਸ ਨਾਲ ਉੱਪਰਲੀ ਛੱਤ ਢਹਿ ਢੇਰੀ ਹੋ ਗਈ ਅਤੇ ਦੇਖਦੇ ਹੀ ਦੇਖਦੇ ਦੇਰ ਰਾਤ ਮਕਾਨ ਦੀ ਛੱਤ ਇੱਕਦਮ ਡਿੱਗ ਗਈ, ਜਦਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਘਰ ਚੋਂ ਬੜੀ ਮੁਸ਼ਕਿਲ ਨਾਲ ਨਿਕਲ ਕੇ ਜਾਨ ਬਚਾਈ, ਲੇਕਿਨ ਉਹਨਾਂ ਦਾ ਸਾਰਾ ਸਮਾਨ ਮਲਬੇ ਹੇਠ ਦਬ ਗਿਆ। ਉੱਥੇ ਹੀ ਇਹ ਪੀੜਤ ਪਰਿਵਾਰ ਜ਼ਿਲ੍ਹਾ ਪ੍ਰਸ਼ਾਸਨ, NRI ਵੀਰਾਂ ਤੇ ਸਮਾਜ ਸੇਵੀ ਜਥੇਬੰਦੀਆਂ ਨੂੰ ਮਦਦ ਦੀ ਗੁਹਾਰ ਲਗਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਇਹ ਜੀ ਰਾਤ 1:30 ਵਜੇ ਦੀ ਗੱਲ ਆ, ਇਹ ਸਾਡੀ ਛੱਤਾਂ ਡਿੱਗ ਪਈਆਂ ਨੇ ਸਾਰੀਆਂ। ਥੋੜ੍ਹੀ ਥੋੜ੍ਹੀ ਪਹਿਲੇ ਆਵਾਜ਼ ਆਉਣ ਡਈ, ਫਿਰ ਯਕਦਮ ਡਿੱਗ ਗਈ ਤਾਂ ਅਸੀਂ ਫਟਾਫਟ ਜਾਨ ਬਚਾਈ ਬਾਹਰ ਜਾ ਕੇ। ਸਾਡਾ ਸਾਰਾ ਸਮਾਨ ਜਿਹੜਾ ਕਿਚਨ ਦਾ, ਰਸੋਈ ਦਾ ਸਾਰਾ, ਸਕੂਟਰੀ ਵੀ ਥੱਲੇ ਆ, ਸਿਲੰਡਰ ਵੀ ਥੱਲੇ ਆ, ਹੋਰ ਜੋ ਖਾਣ ਪੀਣ ਦਾ ਸਮਾਨ ਸਭ ਥੱਲੇ ਆ, ਸਾਰਾ ਘਰ ਦਾ ਜ਼ਰੂਰੀ ਸਮਾਨ ਸਭ, ਮੇਰੀਆਂ ਮਸ਼ੀਨਾਂ ਵੀ ਇਹਦੇ ਵਿੱਚ ਹੋ ਗਈਆਂ ਥੱਲੇ।
ਤੇ ਕੰਮ
ਇੱਥੇ ਸਾਰ ਰਾਤ ਨੂੰ ਨਾ ਬਾਰਿਸ਼ ਕਰਕੇ ਤੇ ਸਾਡਾ ਜਿਹੜਾ ਸਾਰਾ ਲੈਂਟਰ ਡਿੱਗ ਪਿਆ, ਆਹੋ ਛੱਤ ਡਿੱਗ ਪਈ ਸਾਰੀ, ਕੱਚੀ ਛੱਤ ਸੀ। ਥੱਲੇ ਸਕੂਟਰੀ ਆ ਗਈ ਹੈ, ਮੋਟਰਸਾਈਕਲ ਆ ਗਿਆ ਇਹਨਾਂ ਦਾ ਇੱਕ, ਤੇ ਉੱਤੋਂ ਇੱਥੇ ਰਸੋਈ ਸੀ, ਰਸੋਈ 'ਚੋਂ ਫਰਿੱਜ, ਮਸ਼ੀਨ, ਮਤਲਬ ਟੋਟਲੀ ਸਾਰਾ ਸਮਾਨ ਥੱਲੇ ਡਿੱਗ ਪਿਆ, ਸਾਰਾ ਨੱਪਿਆ ਗਿਆ ਵਿੱਚ।
ਇਹ ਕਾਰਨ ਕੀ ਬਰਸਾਤ?
ਮਸਾਂ ਹੀ ਬਚਾਅ ਕੀਤਾ ਬੱਚਿਆਂ ਦਾ ਸਾਰਿਆਂ ਦਾ।